ਬੇਟੇ ਮੇਰੇ ਦਾ ਐਕਸੀਡੈਂਟ ਹੋ ਗਿਆ, 3-4 ਮਹੀਨੇ ਹੋ ਗਏ ਆ। ਉੱਤੇ ਜੋ ਪੈਸਾ ਧੇਲਾ ਚੁੱਕ ਚੁਕਾ ਕੇ ਲਾ ਲਿਆ, ਘਰ ਵੀ ਗਹਿਣੇ ਪਾਇਆ।
ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪੱਟੀ ਦੇ ਵਿੱਚ। ਪੱਟੀ ਦੀ ਵਾਰਡ ਨੰਬਰ 1 ਦੇ ਵਿੱਚ ਅਜਿਹਾ ਇੱਕ ਗਰੀਬ ਪਰਿਵਾਰ ਹੈ ਜਿਸ ਦੇ ਘਰ ਦੀ ਛੱਤ ਡਿੱਗ ਪਈ ਹੈ। ਰਹਿਣ ਵਾਸਤੇ ਕੋਈ ਜਗ੍ਹਾ ਹੁਣ ਬਚੀ ਨਹੀਂ ਹੈ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸ ਮਾਂ ਦਾ ਪੁੱਤ ਪਿਛਲੇ ਕੁਝ ਮਹੀਨਿਆਂ ਦੌਰਾਨ ਜਿਹਦੀ ਐਕਸੀਡੈਂਟ ਦੌਰਾਨ ਜਿਹੜੀ ਮੌਤ ਹੋ ਜਾਂਦੀ ਹੈ, ਕਮਾਈ ਵਾਲਾ ਜਿਹੜਾ ਪੁੱਤ ਸੀ ਉਸ ਦੀ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਹੁਣ ਇਸ ਘਰ ਦੀ ਜਿਹੜੀ ਛੱਤ ਵੀ ਡਿੱਗ ਪਈ ਹੈ। ਰਹਿਣ ਵਾਸਤੇ ਕੋਈ ਰਹਿਣ ਬਸੇਰਾ ਚੰਗੀ ਤਰ੍ਹਾਂ ਨਹੀਂ ਹੈਗਾ। ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਕ ਛੱਤ ਤੇ ਜਿਹੜੀਆਂ ਟੀਨਾਂ ਪਾਈਆਂ ਹੋਈਆਂ, ਦੂਜਾ ਜਿਹੜਾ ਗਾਡਰਾਂ ਬਾਲਿਆਂ ਤੇ ਸੀ ਜਿਹੜਾ ਛੱਤ ਉਹ ਡਿੱਗ ਗਈ ਹੈ। ਇਸ ਵਕਤ ਜਿਹੜਾ ਮੁਸ਼ਕਲ ਦੇ ਵਿੱਚ ਹੈ ਘਰ ਤੇ ਮਦਦ ਲਗਾ ਰਹੇ ਨੇ ਸਮਾਜ ਸੇਵੀ ਸੱਜਣਾ ਤੋਂ। ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਉਸ ਮਾਂ ਦੇ ਨਾਲ ਗੱਲ ਕਰਾਂਗੇ ਜਿਸ ਮਾਂ ਦਾ ਪੁੱਤ ਬੀਤੇ ਕੁਝ ਮਹੀਨੇ ਪਹਿਲੋਂ ਜਿਹੜਾ ਕਹਿ ਸਕਦੇ ਹਾਂ ਕਿ ਐਕਸੀਡੈਂਟ ਦੌਰਾਨ ਜਿਸ ਦੀ ਮੌਤ ਹੋ ਗਈ ਹੈ ਤੇ ਕਮਾਈ ਵਾਲਾ ਪੁੱਤ ਵੀ ਉਹ ਸੀ ਜਿਹੜਾ ਘਰ ਬਣਾ ਰਿਹਾ ਸੀ। ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ।
ਤੇ ਕਿੱਦਾਂ ਮਤਲਬ ਛੱਤ ਜਿਹੜੀ ਡਿੱਗ ਪਈ ਹੈ?
ਮੀਂਹ ਆਇਆ ਸੀ ਤੇ ਛੱਤ ਡਿੱਗ ਪਈ ਥੱਲੇ। ਮੰਜੇ ਮੁੰਜੇ ਜਿਹੜੇ ਸੀ ਟੁੱਟ ਕੇ ਬਾਹਰ ਕੱਢ ਦਿੱਤੇ ਆ। ਸਮਾਨ ਸਮੂਨ ਸਾਰਾ ਇੱਧਰ ਹੀ ਟੁੱਟ ਗਿਆ ਸਾਰਾ ਹੀ। ਮੇਰਾ ਉਹ ਪੁੱਤ ਕਮਾਉਣ ਵਾਲਾ ਸੀ ਜਿਹੜਾ ਸਾਜਨ, ਉਹਦਾ ਐਕਸੀਡੈਂਟ ਹੋ ਗਿਆ। ਉੱਤੇ ਅਸੀਂ 5-6 ਲੱਖ ਰੁਪਈਆ ਲਾ ਚੁੱਕੇ ਆ, ਨਹੀਂ ਉਹ ਬਚਿਆ ਹੈਗਾ ਸੀ। ਘਰ ਵੀ ਸਾਡਾ ਜਿਹੜਾ ਉਹ ਵੀ ਗਹਿਣੇ ਪਿਆ ਇੱਕ ਹਿਸਾਬ ਨਾਲ। ਹੁਣ ਸਾਡੇ ਘਰ ਸਾਧਨ ਕੋਈ ਨਹੀਂ ਹੈਗਾ ਬਣਾਉਣ ਵਾਸਤੇ। ਓਨਾ ਕੁ ਕਮਾਉਣੇ, ਓਨਾ ਕੁ ਖਾ ਲੈਂਦੇ, ਦਿਹਾੜੀ ਨਾਲ ਕੀ ਬਣਦਾ।
ਬਾਕੀ ਵੀ ਜਿਹੜਾ ਵੇਖਦੇ ਮੈਂ ਬਾਕੀ ਕੁਝ ਟੀਨਾਂ ਟੂਨਾਂ ਪਾਈਆਂ ਹਨਾ, ਬਾਹਰ ਹੀ ਰਸੋਈ ਬਣਾਈ ਆ, ਉਹਦੇ ਵਿੱਚ ਰੋਟੀ ਪਾਣੀ ਜਿਹੜਾ ਬਣਾ ਜਿਹੜਾ ਪਿੱਛੇ ਕਮਰਾ ਇੱਕ ਨਿੱਕਾ ਜਿਹਾ ਬਣਾਇਆ, ਉਹਦੇ ਤੇ ਵੀ ਟੀਨਾਂ ਪਾਈਆਂ।
ਉਹ ਵੀ ਚੋਂਦਾ।
ਉਹ ਸਰਕਾਰ ਜਿਹੜੀ ਸਰਕਾਰ ਕੋਠੇ ਬਣਾ ਕੇ ਦਿੰਦੀ ਹੈ, ਕੋਈ ਫਾਈਲ ਭਰੀ ਹੈ ਤੁਸੀਂ ਜਿਹੜੀ ਕੋਠਿਆਂ ਦੀ?
ਫਾਈਲਾਂ ਤਿੰਨ ਚਾਰ ਵਾਰਾਂ ਭਰੀਆਂ, ਕਿਸੇ ਨੇ ਸੁਣਾਈ ਨਹੀਂ ਦਿੱਤੀ, ਨਾ ਕੋਈ ਦਿੰਦੇ ਹੀ ਆ। ਤਿੰਨ ਚਾਰ ਵਾਰੀ ਫਾਈਲਾਂ ਭਰੀਆਂ, ਕਹਿ ਦਿੰਦੇ ਅਜੇ ਨਹੀਂ, ਅਜੇ ਨਹੀਂ ਮਿਲਣੇ, ਅਜੇ ਨਹੀਂ ਮਿਲਣੇ, ਕੁਛ ਨਹੀਂ ਮਿਲਦਾ ਹੈਗਾ। ਬਸ ਹੁਣ ਮੇਰੀ ਇਹੀ ਮੰਗ ਕਿ ਮੇਰਾ ਪੁੱਤ ਨਹੀਂ ਰਿਹਾ ਹੈਗਾ, ਮੇਰਾ ਕੋਠਾ ਤੇ ਮੇਰਾ ਮਾੜਾ ਚੰਗਾ ਕੋਈ ਪਾ ਦੇ।
ਜਿੱਦਾਂ ਆਪਾਂ ਗੱਲ ਕਰਦੇ ਹਾਂ ਵੀ ਮਹੱਲੇ ਦੇ ਜਿਹੜੇ ਵਾਰਡ ਦੇ ਜਿਹੜੇ ਹੁੰਦੇ ਆ ਆਗੂ, ਮੋਹਤਬਾਰ ਹੁੰਦੇ ਆ, ਉਹਨਾਂ ਨੂੰ ਨਹੀਂ ਕਦੀ ਕਿਹਾ ਤੁਸੀਂ ਵੀ ਮੇਰਾ ਘਰ ਡਿੱਗ ਪਿਆ, ਮਤਲਬ ਕੋਠਾ ਤੇ ਮੇਰਾ ਰਹਿਣ ਵਾਸਤੇ ਕੋਈ ਜਗ੍ਹਾ ਹੀ ਨਹੀਂ ਰਹੀ ਹਨਾ? ਤੇ
ਕਿਹਾ ਉਹਨਾਂ ਨੂੰ ਤੇ ਉਹ ਕਹਿੰਦੇ ਨਹੀਂ ਅਜੇ ਫਾਈਲਾਂ ਨਹੀਂ ਆਈਆਂ, ਵੇਖਾਂਗੇ ਜਦੋਂ ਫਾਈਲ ਆਊਗੀ ਉਦੋਂ ਸੋਚਾਂਗੇ ਤੁਹਾਡੇ ਵਾਸਤੇ। ਮੇਰੇ ਨਾਲ ਵੇ ਮਾਮੀ ਹੋਣੀ ਇਹ ਵੀ ਮੇਰੇ ਨਾਲ ਇੱਕ ਦੋ ਵਾਰੀ ਗਏ, ਉਹ ਕਹਿੰਦੇ ਨਹੀਂ ਨਹੀਂ ਵੇਖਾਂਗੇ ਵੇਖਾਂਗੇ, ਆਧਾਰ ਕਾਰਡ ਦੇ ਦਿਓ, ਕੌਣ ਵੇਂਦਾ, ਕਿਸੇ ਦੀ ਕੋਈ ਨਹੀਂ ਸੁਣਦਾ ਹੈਗਾ।
ਤੇ ਮੌਜੂਦਾ ਐਮਸੀ ਨੇ ਤੁਹਾਡੀ ਵਾਰਡ ਦੇ, ਉਹਨਾਂ ਵੱਲੋਂ ਕੋਈ ਫਾਈਲ ਜਿੱਦਾਂ ਆਪਾਂ ਕਹਿ ਸਕਦੇ ਹਾਂ ਚੇਚੇ ਤੌਰ ਤੇ ਕਹਿ ਦਿੰਦੇ ਵੀ ਈਓ ਸਾਹਿਬ ਨੂੰ ਦਿੱਤੀ ਹੋਈ ਫਾਈਲ ਵੀ ਇਹ ਲੋੜਵੰਦ ਪਰਿਵਾਰ ਹੈ, ਇਹਨਾਂ ਦਾ ਜਿਹੜਾ ਕੋਠਾ ਪਹਿਲੋਂ ਪੈ ਜਾਵੇ।
ਨਹੀਂ, ਉਹ ਕਹਿੰਦੇ ਹਜੇ ਨਹੀਂ, ਫਾਈਲਾਂ ਬੰਦ ਆਂਦੇ ਹੋ ਗਈਆਂ ਵਾ।
ਕੱਲ੍ਹ ਪੁੱਛਿਆ ਸੀ ਉੱਥੇ ਖਿਲਾਰ ਕੇ, ਕਹਿੰਦੇ ਬੰਦ ਹੋਈਆਂ ਫਾਈਲਾਂ, ਜਦੋਂ ਆਉਣਗੀਆਂ ਉਦੋਂ ਵੇਖਾਂਗੇ, ਉਦੋਂ ਕਢਾ ਦਾਂਗੇ। ਇਹਨਾਂ ਦਾ ਵੀ ਕੀ ਪਤਾ ਕਦੋਂ ਕਢਾਉਣਾ ਕਦੋਂ ਨਹੀਂ। ਜ਼ਰੂਰਤ ਤੇ ਹੋਣੇ ਆ, ਸਮਾਨ ਤੇ ਸਾਡਾ ਹੁਣ ਬਰਬਾਦ ਹੋਣ ਡਿਆ, ਬਾਅਦ ਚ ਅਸੀਂ ਕੀ ਕਰਨਾ।
ਬਿਲਕੁਲ, ਜਿਸ ਤਰ੍ਹਾਂ ਬਰਸਾਤਾਂ ਹੋ ਰਹੀਆਂ ਨੇ, ਘਰ ਤੁਸੀਂ ਦੇਖ ਸਕਦੇ ਹੋ ਡਿੱਗਿਆ ਪਈ, ਛੱਤ ਘਰ ਦੀ ਡਿੱਗੀ ਪਈ ਹੈ। ਬਰਸਾਤ ਦਾ ਮੌਸਮ ਹੈ, ਇਸ ਵਕਤ ਵੀ ਜਿਹੜਾ ਬਾਰਿਸ਼ ਹੋ ਰਹੀ ਹੈ, ਪਰ ਫਿਰ ਵੀ ਇਸ ਪਰਿਵਾਰ ਦੀ ਕਿਸੇ ਸਰਕਾਰ ਨੇ ਜਿਹੜੀ ਸਾਰ ਨਹੀਂ ਲਈ। ਤੇ ਕਿੰਨੇ ਚਿਰ ਤੋਂ ਜਿਹੜੀ ਛੱਤ ਡਿੱਗੀ ਹੋਈ ਹੈ?
ਛੱਤ ਹੋ ਗਏ ਅੱਜ 5, 6, 7 ਦਿਨ ਹੋ ਗਏ ਡਿੱਗੀ ਨੂੰ। ਸਾਰੇ ਬਾਲੇ ਟੁੱਟ ਗਏ, ਸਾਰੇ ਥੱਲੇ ਡਿੱਗ ਗਏ ਅੱਗੇ।
ਜੇ ਕੋਈ ਸਮਾਜ ਸੇਵੀ ਤੁਹਾਡੀ ਮਦਦ ਕਰ ਦਵੇ ਹਨਾ, ਤੇ ਕੀ ਕਹੋਗੇ ਸਮਾਜ ਸੇਵੀ ਸੱਜਣਾਂ ਨੂੰ?
ਇਹੀ ਕਵਾਂਗੇ ਕਿ ਬਹੁਤ ਮਿਹਰਬਾਨੀ ਆ ਕਿ ਸਾਡਾ ਕਮਰਾ ਸਾਨੂੰ ਖੜਾ ਕਰਕੇ ਦੇ ਦਿੱਤਾ, ਸਾਡਾ ਸਮਾਨ ਤੇ ਨਹੀਂ ਭਿੱਜਣ ਡਿਆ ਹੈਗਾ ਵੀ। ਬਸ ਇਹੀ ਸਾਡੀ ਮਿਹਰਬਾਨੀ, ਹੋਰ ਸਾਨੂੰ ਕੋਈ ਨਹੀਂ ਆ। ਬਸ ਜੇ ਪੁੱਤ ਸਾਡਾ ਹੁੰਦਾ ਤੇ ਸਾਨੂੰ ਲੋੜ ਹੀ ਕੋਈ ਨਹੀਂ ਕਿਸੇ ਤੋਂ ਮੰਗਣ ਦੀ। ਉਹਦਾ ਨਾ ਐਕਸੀਡੈਂਟ ਹੁੰਦਾ ਤੇ ਨਾ ਸਾਡਾ ਘਰ ਅਸੀਂ ਏਦਾਂ ਵੀਡੀਓ ਪਾਉਂਦੇ। ਹੁਣ ਸਾਡਾ ਕੋਈ ਕਮਾਉਣ ਵਾਲਾ ਵੀ ਨਹੀਂ ਉਹੋ ਜਿਹਾ ਹੈਗਾ, ਦਿਹਾੜੀ ਨਾਲ ਸਾਡਾ ਕੀ ਬਣਦਾ? ਓਨਾ ਕੁ ਕਮਾਉਣਾ ਤੇ ਓਨਾ ਕੁ ਖਾਣਾ, ਇੰਨੀ ਮਹਿੰਗਾਈ ਤੇ ਹੈਗੀ ਆ। ਹੁਣ ਤੇ ਰਾਸ਼ਨ ਕਾਰਡ ਤੋਂ ਵੀ ਅਗਲੇ ਕੱਟੀ ਜਾਂਦੇ ਆ, ਆਂਦੇ ਅੰਗੂਠੇ ਲਾਓਗੇ ਕਣਕ ਮਿਲਣੀ, ਨਹੀਂ ਤੇ ਨਹੀਂ ਮਿਲਣੀ। ਉਹ ਵੀ ਅੱਧੀ ਦਿੰਦੇ, ਅੱਧੀ ਆਪ ਖਾਈ ਜਾਂਦੇ। ਕੋਈ ਥੋੜਾ ਕਿਸੇ ਦੀ ਸੁਣਦਾ, ਕੋਈ ਸਰਕਾਰ ਨਹੀਂ ਸੁਣਦਾ। ਕੁਛ ਨਸ਼ਿਆਂ ਨਾਲ ਮਰਦੇ ਜਾਂਦੇ ਆ। ਜੇ ਸਾਡਾ ਪੁੱਤ ਚੰਗਾ ਸੀ ਤੇ ਐਕਸੀਡੈਂਟ ਨਾ ਹੋ ਕੇ ਮਰ ਗਿਆ। ਮੁੱਕੇ ਨੂੰ ਜੰਮੂ ਚੁੱਕ ਕੇ ਲੈ ਕੰਮ ਕਰਦਾ ਸੀ, ਇੱਥੇ ਵੀ ਬਸ ਇੰਨਾ ਇਲਾਜ ਕਰਾਇਆ ਕਿ ਹੋਈ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਭੁੱਲਰ ਕੋਲ ਵੀ ਗਏ ਹਾਂ, ਸਾਡਾ ਪੁੱਤ ਰੋ ਕੇ ਆਇਆ ਸੀ ਗਾੜੀ, ਕਹਿੰਦਾ ਸਾਡੀ ਮਦਦ ਕਰਦੇ, ਅਸੀਂ ਗਰੀਬ ਬੰਦੇ ਆ, ਅਸੀਂ ਉਗਰਾਹੀ ਇਕੱਠੀ ਕਰਕੇ ਆਈ ਆਪਣੇ ਭਰਾ ਦਾ ਇਲਾਜ ਕਰਾਉਣੇ, ਐਮਰਜੈਂਸੀ ਲੱਗਾ। ਕਹਿੰਦਾ 4 ਤਰੀਕ ਤੋਂ ਬਾਅਦ ਚ ਸੁਣਾਂਗੇ। 4 ਤਰੀਕ ਨੂੰ ਕੀ ਕਹਿਣਾ, 4 ਤਰੀਕ ਆਈ ਨਹੀਂ, ਸਾਡਾ ਪੁੱਤ ਪੂਰਾ ਹੋ ਗਿਆ। ਸਾਡੀ ਉਹਨੇ ਵੀ ਨਹੀਂ ਸੁਣੀ। ਉਹਨੇ ਮੈਨੂੰ ਆਂਦੇ ਉਹਦੇ ਕੋਲ ਜਾਂਦੇ, ਉਹਦੇ ਕੋਲ। ਮੈਂ ਕਿਹਾ ਕੀ ਜਾ ਕਰਾਂ, ਜਦੋਂ ਉਹਨੇ ਮੇਰੇ ਪੁੱਤ ਬਾਰੇ ਨਹੀਂ ਸੁਣੀ, ਮੇਰੇ ਕਮਰੇ ਬਾਰੇ ਮੇਰੀ ਸੁਣੂਗਾ? ਇਸੇ ਕਰਕੇ ਨਹੀਂ ਗਈ ਮੈਂ, ਤੇਰੇ ਕੋਲ ਗਈ ਕਿ ਭਰਾ ਮੇਰੀ ਮਦਦ ਕਰਦੇ ਥੋੜੀ ਬਹੁਤੀ, ਇੱਕ ਹੀ ਕਮਰਾ ਪੈ ਜੇ, ਇੰਨੀ ਬੜੀ ਸ਼ਾਬਾਸ਼ ਏ, ਬਹੁਤ ਬਹਾਦਰੀ ਆ। ਫਾਈਲਾਂ ਬੜੀ ਵਾਰ ਭਰੀਆਂ, ਕਿਸੇ ਨਹੀਂ ਸੁਣਿਆ। ਉੱਥੇ ਵੀ ਜਾਈਦਾ ਕਮੇਟੀ ਘਰ, ਉੱਥੇ ਵੀ ਕੋਈ ਨਹੀਂ ਸੁਣਦਾ। ਕਹਿੰਦੇ ਜਾਓ ਜਾਓ ਘਰਾਂ ਨੂੰ, ਆਧਾਰ ਕਾਰਡ ਅਜੇ ਤੁਹਾਡੇ ਇੱਥੇ ਹੀ, ਇੱਥੇ ਫਾਈਲਾਂ ਪਈਆਂ, ਇੱਥੇ ਪਈਆਂ, ਚੁੱਪ ਕਰਕੇ ਘਰਾਂ ਨੂੰ ਆ ਜਾਈਦਾ। ਗਰੀਬ ਬੰਦੇ ਦੀ ਕੌਣ ਸੁਣਦਾ? ਅੱਜ ਕੱਲ ਪੈਸਾ ਚੱਲਦਾ, ਪੈਸੇ ਕਹਿੰਦੇ ਵੱਡੀ ਖਾਂਦੇ ਤੇ ਲੋਕਾਂ ਦੇ ਘਰ ਬਣਾ ਦਿੰਦੇ ਆ। ਵੱਡੀ ਖਾ ਕੇ ਘਰ ਬਣਾ ਦੇ, ਜਿਨ੍ਹਾਂ ਦੇ ਕਮਰੇ ਆਏ ਉਹਨਾਂ ਨੇ ਵੀ ਪੈਸੇ ਦੇ ਕੇ ਘਰ ਬਣਾਏ ਆ, ਕਿਤੇ ਫ੍ਰੀ ਤੇ ਬਣ ਨਹੀਂ ਡਏ। ਬਸ ਇਹੋ ਕੁਝ ਚੱਲਣ ਡਿਆ। ਸਰਕਾਰ ਕਾਹਦੀ ਆ? ਕੁਛ ਲੋਕਾਂ ਦੇ ਪੁੱਤ ਜਿਹੜੇ ਜਵਾਨ ਆ, ਚੰਗੇ ਭਲੇ, ਸਮੈਕਾਂ ਨਾਲ ਮਰਦੇ ਜਾਂਦੇ, ਕੁਛ ਐਕਸੀਡੈਂਟਾਂ ਨਾਲ ਮਰਦੇ ਜਾਂਦੇ। ਮਾਵਾਂ ਦੇ ਪੱਲੇ ਕੀ ਆ? ਮੈਨੂੰ ਪਤਾ ਕਿ ਮੈਂ ਜਿਸ ਤਰ੍ਹਾਂ ਤੁਰੀ ਫਿਰਦੀ ਆ, ਦਿਨ ਰਾਤ ਸੋਚਾਂ ਵਿਚਾਰਾਂ ਚ ਨਿਕਲਦੀ ਕਿ ਉਹ ਪੁੱਤ ਕਮਾਉਣ ਵਾਲਾ ਸੀ, ਇਹੀ ਦੁਨੀਆ ਤੋਂ ਚਲ ਗਿਆ। ਸਾਡੇ ਪੁੱਤ ਦੀ ਲੱਤ ਹੀ ਵੱਢ ਜਾਂਦੀ, ਸਿਰ 'ਚ ਨਾ ਸੱਟ ਲੱਗਦੀ। ਤੇ ਅਸੀਂ ਆਪਣੇ ਪੁੱਤ ਨੂੰ ਅੱਜ ਆਪਦੇ ਵਿੱਚ ਲੈ ਕੇ ਬੈਠੇ ਦੇ ਅੱਜ 4 ਮਹੀਨੇ ਹੋ ਗਏ ਆ। ਸਾਨੂੰ ਪਤਾ ਅਸੀਂ ਦਿਨ ਰਾਤ ਸੋਚ ਸੋਚ ਕੇ ਇਦਾਂ ਦੇ ਹੋ ਗਏ ਆ ਕਿ ਹੋ ਇਹ ਕੀ ਬਣਦਾ। ਲੋਕਾਂ ਦੇ ਪੁੱਤ ਨਸ਼ਾ ਕਰਦੇ ਸੀ, ਮੈਂ ਇਹੀ ਸੋਚਦੀ ਮੇਰਾ ਪੁੱਤ ਵੀ ਨਸ਼ਾ ਕਰਦਾ ਹੁੰਦਾ, ਮੈਂ ਕੋਲ ਕਮਾ ਕੇ ਆਪ ਖਵਾ ਦਿੰਦੀ, ਐਕਸੀਡੈਂਟ ਨਾਲ ਨਾ ਪੂਰਾ ਹੁੰਦਾ।
ਕੀ ਕਰ ਸਕਦੇ ਹਾਂ?
ਬਿਲਕੁਲ, ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਕਿ ਛੱਤ ਡਿੱਗ ਪਈ ਹੈ। ਰਹਿਣ ਵਾਸਤੇ ਕੋਈ ਹੁਣ ਟਿਕਾਣਾ ਚੰਗਾ ਨਹੀਂ ਰਿਹਾ, ਕਿਉਂਕਿ ਘਰ ਦੇ ਵਿੱਚ ਦੋ ਕਮਰੇ ਨੇ, ਇੱਕ ਤੇ ਟੀਨਾਂ ਪਾਈਆਂ ਹੋਈਆਂ ਤੇ ਇੱਕ ਦੀ ਛੱਤ ਡਿੱਗ ਪਈ। ਟੀਨਾਂ ਵੀ ਹਵਾ ਦੇ ਨਾਲ ਜਿਹੜੀਆਂ ਉੱਡ ਜਾਂਦੀਆਂ ਨੇ। ਸਰਕਾਰਾਂ ਤੋਂ ਜਿਹੜੀ ਗੁਹਾਰ ਲਗਾਈ ਹੈ ਕਿ ਸਰਕਾਰਾਂ ਦਾ, ਇਹਨਾਂ ਦਾ ਕਹਿਣਾ ਕਿ ਸਰਕਾਰਾਂ ਨੇ ਵੀ ਇੱਥੇ ਆ ਕੇ ਸਾਰ ਨਹੀਂ ਲਈ। ਸੋ ਸਮਾਜ ਸੇਵੀ ਸੱਜਣਾ ਤੋਂ ਜਿਹੜੀ ਮਦਦ ਦੀ ਗੁਹਾਰ ਲਗਾਈ ਹੈ ਸਾਡੀ ਚੈਨਲ ਦੇ ਮਾਧਿਅਮ ਰਾਹੀਂ, ਜੇ ਕੋਈ ਵੀਰ ਇਸ ਭੈਣ ਦੀ ਮਦਦ ਕਰ ਦੇਵੇ ਤਾਂ ਇਸ ਦਾ ਘਰ ਬਣ ਸਕਦਾ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਮਦਦ ਨਹੀਂ ਕਰ ਸਕਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।